السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋ। Bikram Singh Majithia ਤੋਂ ਬਾਅਦ ਹੁਣ ਵਾਰੀ ਆ ਗਈ ਹੈ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ CM Bhagwant ਮਾਨ ਨੂੰ, ਪ੍ਰਸ਼ਾਸਨ ਨੂੰ ਤੇ DGP ਨੂੰ ਧਮਕੀ ਲਾਈ ਸੀਗੀ, ਹੁਣ ਉਹ ਭੁਗਤਣੀ ਪਏਗੀ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਲੇ ਤੋਂ ਬਾਅਦ ਜੀਜੇ ਦਾ ਨੰਬਰ ਲੱਗ ਗਿਆ, ਤੁਸੀਂ ਸਮਝ ਗਏ ਹੋਵੋਗੇ ਕਿ ਸੁਖਬੀਰ ਸਿੰਘ ਬਾਦਲ ਬਹੁਤ ਵੱਡੀ ਧਮਕੀ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਸਾਬਕਾ DGP ਨੂੰ। ਉਸ ਧਮਕੀ ਨੇ ਖਿਲਾਰੇ ਪਾ ਦਿੱਤੇ ਔਰ ਦੂਜੇ ਪਾਸੇ ਸਿੱਖ ਕੌਮ ਨੇ Sukhbir Singh Badal ਫਸਾ ਦਿੱਤਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਜ਼ਾ ਸੀ ਉਹ ਬੜੀ ਘੱਟ ਸਾਬਤ ਹੋਈ ਸੀ। ਔਰ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਜਿਹੜਾ ਵਕੀਲ ਹੈ Bikram Singh Majithia ਦਾ, ਉਹਨੇ ਕੱਲ੍ਹ ਧਮਕੀ ਦਿੱਤੀ ਹੈ ਪੰਜਾਬ ਦੇ ਸਾਰੇ ਮੀਡੀਆ ਨੂੰ, ਜਿਹੜਾ ਮੀਡੀਆ ਕਹਿੰਦਾ Sukhbir Badal ਔਰ ਮਜੀਠੀਏ ਦੇ ਖਿਲਾਫ ਬੋਲੂ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ। ਕਿਉਂ ਬਾਈ? ਸੱਚ ਸੁਣਨਾ ਹੁਣ ਇਹਨਾਂ ਨੂੰ ਔਖਾ ਹੋ ਰਿਹਾ ਹੈ, ਕਿਉਂਕਿ ਪੰਜਾਬ ਪੂਰਾ ਇੱਕ ਪਾਸੇ ਖੜ ਗਿਆ ਔਰ ਦੂਜੇ ਪਾਸੇ DGP ਦਾ ਬਿਆਨ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਕਿਉਂਕਿ DGP ਨੂੰ ਜਿਹੜੇ ਸਬੂਤ ਨੇ, DGP ਨੇ ਇਹਨਾਂ ਨੂੰ ਧਮਕੀ ਦੇ ਦਿੱਤੀ ਹੈ। ਕਹਿੰਦਾ ਹੁਣ ਤੁਸੀਂ ਭੱਜੋ ਕਿੱਥੇ ਭੱਜਦੇ ਆ, ਤੁਸੀਂ ਸੜਕ ਛਾਪ ਗੁੰਡੇ ਵਾਂਗੂ ਧਮਕੀ ਦਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਸਾਬਕਾ DGP ਔਰ ਪੂਰੇ ਪ੍ਰਸ਼ਾਸਨ ਨੂੰ। ਹੁਣ Sukhbir Singh Badal ਵੀ ਫਸ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਹੀ, ਉਹ ਦਰਅਸਲ ਦੇ ਵਿੱਚ ਸੱਚ ਸਾਬਤ ਹੋ ਗਈ ਹੈ, ਕਿਉਂਕਿ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਨੇ ਸਹੁੰ ਚੱਕ ਦਿੱਤੀ ਹੈ ਕਿ Bikram Singh Majithia ਨੂੰ ਨਹੀਂ ਨਿਕਲਣ ਦਿੰਦਾ। ਤਾਂ ਜਿਹੜੀ ਹੁਣ ਤੁਸੀਂ ਖਬਰ ਸੁਣੋਗੇ, Sukhbir Singh Badal ਵੀ ਦਰਅਸਲ ਦੇ ਵਿੱਚ ਫਸ ਗਏ ਨੇ ਔਰ ਦੂਜੇ ਪਾਸੇ ਮਜੀਠੀਆ ਬਾਹਰ ਨਹੀਂ ਨਿਕਲ ਸਕਦਾ, ਇਹ ਗੱਲ ਵੀ ਤੈਅ ਹੈ, ਕਿਉਂਕਿ ਇਹਨਾਂ ਦੇ ਵਕੀਲ ਦਲੀਲਾਂ ਦੀ ਬਜਾਏ ਪਹਿਲਾਂ ਕੋਰਟ ਦੇ ਵਿੱਚ ਗਲਤ ਪਟੀਸ਼ਨ ਪਾਉਂਦੇ ਨੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਲੋਕ ਆਵਾਜ਼ ਚੱਕਦੇ ਨੇ ਪੰਜਾਬ ਦੇ ਪ੍ਰਤੀ, ਕਿਉਂਕਿ ਲੋਕਾਂ ਦਾ ਖੂਨ ਪੀਤਾ ਤਾਂ ਲੋਕ ਬੋਲਣਗੇ। ਤਾਂ ਉਹਨੇ ਵਕੀਲ ਨੇ ਕਿਹਾ, ਕਹਿੰਦਾ ਕਈ ਚੈਨਲਾਂ ਨੂੰ ਕਹਿੰਦੇ ਕੋਰਟ ਦੇ ਵਿੱਚ ਘੜੀਸਾਂਗੇ, ਯਾਨੀ ਇਹਦਾ ਮਤਲਬ ਆ ਵੀ ਲੋਕਤੰਤਰ ਨੂੰ ਧਮਕੀ ਹੈ ਸਿੱਧੇ ਤੌਰ ਦੇ ਉੱਤੇ। ਔਰ ਹੁਣ Sukhbir Singh Badal ਕਿਵੇਂ ਫਸ ਗਏ ਨੇ ਔਰ ਦੂਜੇ ਪਾਸੇ ਬਾਦਲ ਪਰਿਵਾਰ ਨੂੰ ਸਾਬਕਾ DGP ਕਿਵੇਂ ਸਿੱਧੇ ਹੋ ਗਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ, ਕਿਉਂਕਿ ਸੜਕ ਛਾਪ ਗੁੰਡੇ ਕਿਹਾ ਉਹਨਾਂ ਨੇ। ਉਹਨਾਂ ਨੇ ਮੁੱਖ ਮੰਤਰੀ ਨੂੰ, ਪੂਰੇ ਪ੍ਰਸ਼ਾਸਨ ਨੂੰ ਔਰ ਸਾਬਕਾ DGP ਨੂੰ ਧਮਕੀ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੇ। ਮੈਂ ਪੁੱਛਣਾ ਚਾਹੁੰਦਾ ਕਿ ਅਹੁਦਾ ਕਿਹੜਾ ਹੈ, ਕਿਹੜੇ ਅਹੁਦੇ ਦੇ ਅਧੀਨ ਤੁਸੀਂ ਬੋਲਦੇ ਹੋ? ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਆਮ ਬੰਦੇ ਦੀ ਤਰ੍ਹਾਂ ਸਮਝਿਆ ਹੋਇਆ, ਤਾਂ ਤੁਸੀਂ ਇਹ ਵੇਖੋ ਵੀ ਇਹਨਾਂ ਦਾ ਹਾਲ ਕੀ ਹੋਣਾ ਅੱਗੇ ਅੱਗੇ, ਕਿਉਂਕਿ ਇਹਨਾਂ ਨੂੰ ਸਜ਼ਾ ਪਰਮਾਤਮਾ ਨੇ ਦਿੱਤੀ ਹੈ, ਮੁੱਖ ਮੰਤਰੀ ਨੇ ਨਹੀਂ, ਪਰਮਾਤਮਾ ਨੇ ਦਿੱਤੀ ਹੈ। ਇਸ ਗੱਲ ਦੇ ਸਬੂਤ ਵੀ ਤੁਹਾਡੇ ਅੱਜ ਸਾਹਮਣੇ ਹੀ ਧਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਰਗੜੇ ਗਏ ਨੇ। ਔਰ ਦੂਜੇ ਪਾਸੇ ਸਾਬਕਾ DGP ਕਿਵੇਂ ਸਿੱਧੇ ਹੋਏ Bikram Singh Majithia ਦੇ ਖਿਲਾਫ ਔਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਵੇਂ ਸਬੂਤ ਕੱਢ ਕੇ ਲਿਆਏ ਆ, ਫਿਰ ਤੋਂ ਸੁਣੋ ਜਰਾ ਧਿਆਨ ਦੇ ਨਾਲ।
ਸੁਖਬੀਰ ਜੀ, ਆਪਣੀ ਜ਼ਬਾਨ ਠੀਕ ਕਰੋ। ਤੁਸੀਂ ਡਿਪਟੀ ਸੀਐਮ ਰਹੇ ਹੋ, ਗੁਬਾਣੀ ਦਿੰਦਾ ਇੱਕ ਸੜਕ ਛਾਪ ਗੁੰਡੇ ਵਰਗੋ ਤੂੰ ਤੂੰ ਕਰਕੇ ਬੋਲਦਾ। ਤੁਸੀਂ ਜਿਹੜਾ ਮੈਨੂੰ ਚੈਲੰਜ ਕਰਦੇ ਹੋ ਤੂੰ ਤੂੰ ਕਰਕੇ ਬਦਤਮੀਜ਼ੀ ਨਾਲ, ਜੋ ਕੇਸ ਖੋਲਣਾ ਹੈ ਖੋਲ ਲਓ, ਮੈਂ ਬੈਠਾ ਇੱਥੇ ਹੀ, ਸਬੂਤ ਵੀ ਹੈਗਾ। ਸੜਕ ਛਾਪ ਗੁੰਡਿਆਂ ਦੀ ਨਿਸ਼ਾਨੀ, ਮੁੱਛਾਂ ਨੂੰ ਤਾਅ ਦੇ ਕੇ ਧਮਕੀ ਦੇਣਾ ਸੀਐਮ ਸਾਹਿਬ ਨੂੰ। ਜੇ ਸੀਐਮ ਨੂੰ ਕੋਈ ਹੈਡ ਨੂੰ ਕੋਈ ਸਟੇਟ ਦੇ ਧਮਕੀ ਦੇ ਸਕਦਾ ਹੈ, ਪੁਲਿਸ ਅਫਸਰ ਨੂੰ ਧਮਕੀ ਦੇ ਸਕਦਾ ਹੈ।
ਤਾਂ ਸੁਣ ਲਿਆ ਹੁਣ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਖੁਦ ਸਾਬਕਾ DGP ਨੇ ਵੀ ਧਮਕੀ ਦੇ ਦਿੱਤੀ ਹੈ। ਕਹਿੰਦੇ ਵੀ ਹੁਣ ਇਹਦਾ ਗੱਲ ਸੱਚ ਹੈ, ਕਿਉਂਕਿ ਬਾਦਲਾਂ ਦਾ ਪਰਿਵਾਰ ਮੁੱਖ ਮੰਤਰੀ ਦੇ ਉੱਤੇ ਐਡਾ ਹਾਵੀ ਹੋ ਗਿਆ ਜਿਵੇਂ ਸਰਕਾਰ ਹੀ ਬਾਦਲਾਂ ਦੀ ਹੁੰਦੀ ਹੈ। ਔਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਸਜ਼ਾ ਕਿਵੇਂ ਮਿਲੀ ਹੈ, ਇਹ ਸਭ ਤੋਂ ਦੇਖਣ ਵਾਲੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਬਹੁਤ ਬੁੜਕਦਾ ਸੀ, ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਸਾਡਾ ਕੀ ਵਿਗਾੜ ਲੂਗਾ, ਬਹੁਤ ਸਾਰੀ ਸਾਡੀ ਪੰਜਾਬ ਦੇ ਅੰਦਰ ਕਹਿੰਦਾ ਯੱਕ ਬਣਿਆ ਹੋਇਆ, ਯਾਨੀ ਕਹਿੰਦਾ ਲੋਕ ਸਾਡੇ ਮਗਰ ਖੜੇ ਨੇ। ਪਰ ਮੈਂ ਪਹਿਲੇ ਪ੍ਰਸ਼ਨਾਂ ਦੇ ਵਿੱਚ ਹੀ ਦੱਸਣਾ ਚਾਹੁੰਦਾ, ਪੰਜਾਬ ਦੇ ਵਿੱਚੋਂ ਕੁੱਤਾ ਵੀ ਬਾਦਲਾਂ ਦੇ ਨਾਲ ਨਹੀਂ ਖੜਦਾ, ਬੰਦੇ ਦੀ ਖੜਨਾ ਦੀ ਤਾਂ ਬਹੁਤ ਵੱਡੀ ਗੱਲ ਦੂਰ ਦੀ ਹੈ, ਕਿਉਂਕਿ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਦੁਰਪ੍ਰਯੋਗ ਕੀਤਾ। ਕੱਲ ਮੈਂ ਤੁਹਾਡੇ ਸਾਹਮਣੇ ਕੀ ਬਿਆਨ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਮੂੰਹ ਦੇ ਨਾਲ ਬਿਆਨ ਕੀਤਾ, ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਉਹਨੂੰ ਸਜ਼ਾ ਲਾਈ ਜਾਂਦੀ ਹੈ, ਉਹਨੇ ਕਬੂਲ ਕੀਤਾ, ਕਹਿੰਦਾ ਸਾਡੇ ਕੋਲੋਂ ਗੋਲੀਆਂ ਚਲਾਈਆਂ ਗਈਆਂ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਅਸੀਂ ਗੋਲੀਆਂ ਚਲਾਈਆਂ, ਅਸੀਂ ਉਹਦੇ ਗੁਨੇਗਾਰ ਹਾਂ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਹੁਣ ਤੁਸੀਂ ਦੱਸੋ ਵੀ ਜੇਕਰ ਕੋਈ ਇੱਕ ਬੰਦੇ ਨੂੰ ਬੰਦਾ ਮਾਰ ਦਿੰਦਾ, ਉਹਦੀ ਸਜ਼ਾ ਕਿੱਡੀ ਵੱਡੀ ਹੁੰਦੀ ਹੈ। ਇਹਨਾਂ ਨੇ ਇੰਨੀਆਂ ਸੰਗਤਾਂ ਨੂੰ ਸ਼ਹੀਦ ਕਰ ਦਿੱਤਾ ਤੇ ਉਹ ਗੁਨੇਗਾਰ ਅੱਜ ਵੀ ਆਪਦੇ ਘਰੇ ਬੈਠੇ ਨੇ। ਇਹ ਤਾਂ ਬਹੁਤ ਘੱਟ ਸਜ਼ਾ ਜਿਹੜੀ ਇਹਨਾਂ ਦੇ ਮਜੀਠੀਏ ਨੂੰ ਮਿਲੀ ਹੈ। ਲੋਕ ਤਾਂ ਕਹਿੰਦੇ ਇਹਨਾਂ ਨੂੰ ਕਹਿੰਦੇ ਕਾਲੇ ਪਾਣੀ ਭੇਜਣਾ ਚਾਹੀਦਾ, ਜਿਵੇਂ ਕਿ Bikram Singh Majithia ਦਾ ਪਹਿਲਾਂ ਦਾਦਾ ਵੀ ਕਾਲੇ ਪਾਣੀ ਦੀ ਜੇਲ੍ਹ ਵਿੱਚ ਰਹਿ ਕੇ ਆਇਆ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਵੇਂ ਦਿੰਦੀ ਹੈ ਸਾਡੀ ਸਿੱਖ ਕੌਮ, ਔਰ ਅੱਜ ਤੋਂ ਬਾਅਦ ਬਾਦਲਾਂ ਦੇ ਉੱਤੇ ਘਾਟਾ ਵੱਜ ਚੁੱਕਿਆ। ਸੁਣੋ।
ਐਡਾ ਵੱਡਾ ਅਪਰਾਧੀ ਬੰਦਾ ਤੇ ਉਹਨੂੰ ਚਲੋ ਮੰਨ ਲਓ ਤੁਸੀਂ ਤਾਂ ਇਹਨਾਂ ਦੇ ਦਬਾਅ ਹੇਠ ਹੋਵੋਗੇ ਵੀ ਤੁਹਾਨੂੰ ਸਿੰਘ ਸਾਹਿਬ ਇਹਨਾਂ ਨੇ ਲਾਇਆ ਜਾਂ ਫਿਰ ਗਾਂਹ ਨੂੰ ਖਤਰਾ ਕਿਤੇ ਲਾਹ ਨਾ ਦੇਣ, ਪਰ ਕੌਮ ਮਾਫ ਨਹੀਂ ਕਰਦੀ ਗੀ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਅਪਰਾਧ ਕੀਤੇ। ਇੱਕ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਤੇ ਜਿਹੜੀ ਬੇਅਦਬੀ ਕੀਤੀ ਉਹ ਤਾਂ ਨਾ ਜਰੇ ਜਾਣ ਵਾਲੀ ਹੈ। ਜਿਵੇਂ ਪਿਓ ਦੇ ਜਾਂ ਭਰਾ ਦੇ ਸਾਹਮਣੇ ਧੀ ਭੈਣ ਨੂੰ ਅਲਫ ਨੰਗੀ ਕਰਕੇ ਤੇ ਉਹਦੇ ਨਾਲ ਬਲਾਤਕਾਰ ਕੀਤਾ ਜਾਵੇ ਤੇ ਉਹ ਬਰਦਾਸ਼ਤ ਕਿਵੇਂ ਹੋ ਜੂਗੀ? ਜਿੰਨੇ ਮਰਜ਼ੀ ਮਾਫੀਆਂ ਮੰਗ ਲੇ।
ਤਾਂ ਸੁਣ ਲਿਆ ਪੰਜਾਬ ਵਾਲਿਓ ਕੀ ਕੁਛ ਕੀਤਾ ਬਾਦਲਾਂ ਨੇ, ਬੰਦੇ ਨਹੀਂ ਮਰਵਾਏ ਇਕੱਲੇ, ਬਲਾਤਕਾਰ। ਦੇਖੋ ਕਿੱਥੋਂ ਤੱਕ ਗੱਲਾਂ ਆ ਰਹੀਆਂ, ਕਹਿੰਦੇ ਆਪਣੀ ਧੀ ਦੇ ਨਾਲ ਆਪਦੇ ਪਿਓ ਨੂੰ ਕਹਿੰਦੇ ਬਲਾਤਕਾਰ ਕਰ, ਐਡੇ ਐਡੇ ਇਹਨਾਂ ਨੇ ਜੁਰਮ ਕੀਤੇ।
ਤੇ ਅੱਜ ਭਲਾ ਇਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਰੱਬ ਮਾਫ ਕਰੂਗਾ ਔਰ ਕਿਸ ਮੂੰਹ ਦੇ ਨਾਲ ਇਹ ਗੱਲ ਕਹਿੰਦੇ ਆ ਪੰਜਾਬ ਦੇ ਲੋਕਾਂ ਨੂੰ, ਕਹਿੰਦੇ ਸਾਡੀ ਸੱਤਾ ਦੇ ਵਿੱਚ ਵਾਪਸੀ ਕਰਵਾਓ? ਨਹੀਂ, ਕਿਉਂਕਿ ਪੰਜਾਬ ਦੇ ਲੋਕ ਨਹੀਂ ਹੁਣ ਇਹਨਾਂ ਨੂੰ, ਨਾ ਹੀ ਮੁੱਖ ਮੰਤਰੀ, ਇਹਨਾਂ ਨੂੰ ਸਜ਼ਾ ਇਹਨਾਂ ਦਾ ਪ੍ਰਮਾਤਮਾ ਹੀ ਦੇ ਰਿਹਾ, ਕਿਉਂਕਿ ਰੱਬ ਦੇ ਸਾਹਮਣੇ ਦੇਰ ਜ਼ਰੂਰ ਹੈ, ਕਹਿੰਦੇ ਅੰਧੇਰ ਨਹੀਂ ਹੁੰਦਾ। ਤਾਂ ਉਸੇ ਪ੍ਰਕਾਰ ਇਹਨਾਂ ਦੇ ਲਾਠੀ ਵੀ ਵੱਜੀ ਹੈ, ਲੱਤ ਵੀ ਵੱਜੀ ਹੈ ਤੇ ਇਹਨਾਂ ਦੀ ਮੱਤ ਵੀ ਮਰ ਗਈ ਹੈ। ਇਹ ਮੁੱਖ ਮੰਤਰੀ ਦੇ ਵਿੱਚ ਕੌਣ ਹੈ? ਮੁੱਖ ਮੰਤਰੀ ਦੇ ਦਿਲ ਦੇ ਵਿੱਚ ਖੁਦ ਪ੍ਰਮਾਤਮਾ ਵਾਸ ਕਰ ਗਿਆ, ਜਿਹਨੇ ਐਡੀ ਜੁਰਤ ਕੀਤੀ ਇਹਨਾਂ ਬਾਦਲਾਂ ਨੂੰ ਸੰਗਲ ਲਾਉਣ ਦੀ। ਤਾਂ ਮੈਂ ਕਹਿੰਦਾ ਵੀ ਬਾਦਲ ਪਰਿਵਾਰ ਨੂੰ ਕਾਲੇ ਪਾਣੀ ਜਿਵੇਂ ਕਹਿੰਦੇ ਭੇਜਣਾ ਚਾਹੀਦਾ, ਕਿਉਂਕਿ ਇਹਨਾਂ ਨੇ ਲੋਕਾਂ ਦੀਆਂ ਧੀਆਂ ਦੇ ਨਾਲ ਬਲਾਤਕਾਰ ਕਰਵਾਏ, ਲੋਕਾਂ ਨੂੰ ਮਰਵਾਇਆ, ਸ਼ਰੇਆਮ ਗੋਲੀਆਂ ਮਰਵਾਈਆਂ, ਤਾਂ ਫੇਰ ਉਹੀ ਬਾਦਲ ਕਬੂਲ ਵੀ ਲੈਂਦੇ ਨੇ। ਤੇ ਫਿਰ ਤੁਸੀਂ ਇਹ ਦੱਸੋ ਵੀ ਇਹ ਹੈ ਕੌਣ ਹੈ ਜਿਨ੍ਹਾਂ ਨੂੰ ਸਜ਼ਾ ਨਹੀਂ ਮਿਲਦੀ ਸੀ? ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੱਲ ਤੋਂ ਅਸੀਂ ਵੀ ਸਲਾਮ ਕਰਦੇ ਹਾਂ, ਕਿਉਂਕਿ ਅੱਜ ਦੀ ਸਰਕਾਰ ਆ ਜਿਹੜੀ ਭਾਵੇਂ ਕਈ ਮੁੱਦਿਆਂ ਪ੍ਰਤੀ ਨਿਕੰਮੀ ਹੈ, ਪਰ ਜਿਹੜਾ ਅਸਲੀ ਮੁੱਦਾ ਸੀ ਪੰਜਾਬ ਦਾ ਸਭ ਤੋਂ ਵੱਡਾ, ਜਿਹੜਾ ਮਗਰਮੱਛ ਕਹਿੰਦੇ ਫੜਨਾ ਸੀ, ਲੋਕਾਂ ਨੇ ਪਹਿਲਾਂ ਬਹੁਤ ਸਾਰੇ ਤਾਅਨੇ ਵੀ ਮਾਰੇ, ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਮਗਰਮੱਛ ਨਹੀਂ ਫੜਦਾ। ਭਾਈ ਮਗਰਮੱਛ ਤਾਂ ਹੁਣ ਫੜ ਲਿਆ, ਇਦੋਂ ਵੱਡਾ ਮਗਰਮੱਛ ਨਹੀਂ ਹੈਗਾ ਪੰਜਾਬ ਦੇ ਅੰਦਰ। ਪਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਕਈ ਵਾਰੀ ਤੁਸੀਂ ਗਿਆਨੀ ਬੂਟਾ ਸਿੰਘ ਦੀਆਂ ਵੀਡੀਓ ਦੇਖੀਆਂ ਹੋਣੀਆਂ, ਉਹਦੇ ਵਿੱਚ ਵੀ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਪ੍ਰਤੀ ਸੱਚ ਬੋਲਿਆ ਜਾਂਦਾ ਹੈ ਕਿ ਇਹਨਾਂ ਨੇ ਕਿੰਨੇ ਮਿੱਲ ਹੜੱਪ ਗਏ ਆ ਚੀਨੀ ਦੇ ਔਰ ਕਿੰਨੀਆਂ ਕੁ ਫੈਕਟਰੀਆਂ, ਪਤਾ ਨਹੀਂ ਕਿੰਨਾ ਕੁ ਪੰਜਾਬ ਦਾ ਯਾਨੀ ਪੈਸਾ ਲੁੱਟ ਕੇ ਖਾ ਲਿਆ। ਇਹ ਗਿਆਨੀ ਬੂਟਾ ਸਿੰਘ ਨੇ ਵੀ ਕਈ ਵਾਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੱਥ ਧਰੇ ਨੇ ਜਿਹੜੇ ਕਿ ਬਿਲਕੁਲ ਸੱਚ ਨੇ। ਪਰ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ Bikram Singh Majithia ਔਰ ਬਾਦਲ ਪਰਿਵਾਰ ਹੈ, ਦੂਰ ਰਹਿਣ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਆਦਤ ਪਾਓ ਕਿ ਬਾਦਲ ਪਰਿਵਾਰ ਦਾ ਨਾ ਤਾਂ ਨਾਮ ਲਓ ਔਰ ਨਾ ਹੀ ਇਹਨਾਂ ਦਾ ਕਦੇ ਜ਼ਿਕਰ ਕਰੋ। ਜਿੰਨਾ ਇਹਨਾਂ ਦਾ ਜ਼ਿਕਰ ਕਰੋਗੇ ਜਾਂ ਇਹਨਾਂ ਦਾ ਨਾਮ ਲਓਗੇ ਤਾਂ ਉਨੀ ਇਹਨਾਂ ਦੀ ਪੋਪੂਲੇਸ਼ਨ ਹੋਰ ਵਧਣੀ ਹੈ। ਪਰ ਅਸੀਂ ਕਹਿੰਦੇ ਆ ਵੀ ਯਾਰ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਦਰਅਸਲ ਦੇ ਵਿੱਚ ਹੁਣ ਤਾਂ ਸਮਝ ਆ ਗਈ ਹੈ ਕਿ ਜਿਹੜੇ ਸਾਡੇ ਪੰਜਾਬ ਪ੍ਰਤੀ ਐਡੇ ਦੋਸ਼ੀ ਬੰਦੇ ਨੇ, ਇਹਨਾਂ ਦਾ ਸੁਪੜਾ ਸਾਫ਼ ਹੋਣਾ ਜ਼ਰੂਰੀ ਸੀ। ਦਰਅਸਲ ਦੇ ਵਿੱਚ ਪ੍ਰਮਾਤਮਾ ਨੇ ਕੀਤਾ। ਮੁੱਖ ਮੰਤਰੀ ਪੰਜਾਬ ਨੂੰ ਇਸ ਗੱਲ ਦਾ ਸਲਾਮ ਹੈ ਕਿ ਭਾਈ ਤੂੰ ਬਾਦਲਾਂ ਨੂੰ ਖੂੰਜੇ ਲਾਇਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।